ਆਸਾ ਸ੍ਰੀ ਕਬੀਰ ਜੀਓ ਕੇ ਦੁਪਦੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਕਰਵਤੁ ਭਲਾ ਨ ਕਰਵਟ ਤੇਰੀ, ਲਾਗੁ ਗਲੇ ਸੁਨੁ ਬੇਨਤੀ ਮੇਰੀ। ਹਉ ਬਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਰਹਾਉ। ਜੋ ਤਨ ਚੀਰੇ ਅੰਗ ਨ ਮੋਰਿਓ, ਪਿੰਡ ਪਰੇ ਤੋ ਪ੍ਰੀਤ ਨ ਤੋਰਿਓ। ਹਮ ਤੁਮ ਬੀਚ ਭਇਓ ਨਹੀਂ ਕੋਈ, ਤੁਮੈ ਸੁਕੰਤ ਨਾਰ ਹਮ ਸੋਈ। ਕਹਿਤ ਕਬੀਰ ਸੁਨੋ ਰੇ ਲੋਈ, ਅਬ ਤੁਮਾਰੀ ਪ੍ਰਤੀਤ ਨ ਹੋਈ। ਕਹਿਤ ਕਬੀਰ ਸੁਨੋ ਰੇ ਲੋਈ, ਅਬ ਤੁਮਾਰੀ ਪ੍ਰਤੀਤ ਨ ਹੋਈ। ਇਹ ਸ਼ਬਦ ਸਤਿਗੁਰ ਕਬੀਰ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਸ਼ਬਦ, ਧੰਨ ਧੰਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੰਗ 484 ਤੇ ਸੁਸ਼ੋਭਿਤ ਹੈ। ਸਤਿਗੁਰੂ ਸਮਝਾ ਰਹੇ ਹੈ ਕਿ ਉਸ ਪਰਮਾਤਮਾ ਤੋਂ ਕਿਸੇ ਹਾਲਤ ਵਿੱਚ ਵੀ ਉਹਦੀ ਨਜ਼ਰਾਂ ਤੋਂ ਮੈਂ ਦੂਰ ਨਹੀਂ ਹੋਣਾ ਚਾਹੁੰਦਾ। ਉਸ ਦੀ ਕੀਮਤ ਜਿਹੜੀ ਹੈ ਕੋਈ ਵੀ ਚੁਕਾਉਣੀ ਪੈ ਜਾਵੇ, ਲੇਕਿਨ ਮੇਰੇ ਪ੍ਰੀਤ ਨਾ ਟੁੱਟੇ, ਕਿਉਂਕਿ ਉਹਨਾਂ ਨੇ ਇਹ ਜਿਹੜੀ ਪ੍ਰੇਮ ਦੇ ਦੀਵਾਨੇ ਹੁੰਦੇ ਹੈ, ਜਿਨ੍ਹਾਂ ਨੇ ਪਰਮਾਤਮਾ ਨਾਲ ਪ੍ਰੇਮ ਪਾਇਆ, ਉਹਨਾਂ ਨੂੰ ਇਸ ਤਨ ਦੀ ਕੋਈ ਪਰਵਾਹ ਨਹੀਂ ਹੁੰਦੀ। ਸੀਸ ਤੋਂ ਦੀ ਆਰਾ ਵੀ ਚੱਲਦਾ ਹੈ, ਬੰਦ ਬੰਦ ਵੀ ਕੱਟੇ ਜਾਂਦੇ ਹੈ, ਲੇਕਿਨ ਉਹ ਇੱਕ ਇੰਚ ਵੀ ਪਿੱਛੇ ਨੂੰ ਨਹੀਂ ਹਟਦੇ। ਤੱਤੀਆਂ ਤਵੀਆਂ ਤੇ ਵੀ ਪੈ ਜਾਂਦੇ, ਸੀਸ ਵੀ ਕਟਾਉਂਦੇ ਹੈ। ਦੁਨੀਆ ਦੇ ਉੱਤੇ ਜਿਨ੍ਹਾਂ ਨੇ ਉਸ ਦੇ ਨਾਲ ਪ੍ਰੀਤ ਲਾਈ, ਸਰਬੰਸ ਵਾਰ ਦਿੱਤਾ। ਸੋ ਸਤਿਗੁਰ ਕਬੀਰ ਮਹਾਰਾਜ ਜੀ ਉਸ ਪਰਮਾਤਮਾ ਦੀ ਸੱਚੀ ਪ੍ਰੀਤ ਨੂੰ ਕਹਿ ਰਹੇ ਕਿ ਤੇਰੇ ਨਾਲ ਟੁੱਟੇ ਨਾ। ਕਰਵਤੁ ਭਲਾ ਨ ਕਰਵਟ ਤੇਰੀ। ਕਹਿੰਦੇ ਹੇ ਪਰਮਾਤਮਾ, ਮੈਨੂੰ ਆਰਾ ਮਨਜ਼ੂਰ ਹੈ ਕਿ ਮੇਰੇ ਸਿਰ ਤੋਂ ਦੀ ਆਰਾ ਚੱਲ, ਪਰ ਤੇਰੀ ਪਿੱਠ ਮਨਜ਼ੂਰ ਨਹੀਂ ਹੈ। ਮੈਨੂੰ ਆਰਾ ਜਿਹੜਾ ਚੰਗਾ ਹੈ, ਬੰਦ ਬੰਦ ਕੱਟ ਜਵੇ, ਪਰ ਤੇਰੀਆਂ ਨਜ਼ਰਾਂ ਤੋਂ ਦੂਰ ਨਾ ਹੋਵਾਂ। ਤੇਰੀ ਰਹਿਮਤ ਜਿਹੜੀ ਹੈ ਉਹ ਬਣੀ ਰਹੇ। ਉਸ ਦੇ ਇਵਜ਼ ਦੇ ਵਿੱਚ ਇਸ ਤਨ ਦੀ ਵੀ ਮੈਨੂੰ ਲੋੜ ਨਹੀਂ ਹੈ, ਲੇਕਿਨ ਪ੍ਰੀਤ ਤੇਰੀ ਨਾ ਟੁੱਟੇ। ਲਾਗ ਗਲੇ ਸੁਨ ਬੇਨਤੀ ਮੇਰੀ, ਮੈਨੂੰ ਆਪਣੇ ਗਲੇ ਦੇ ਨਾਲ ਲਾਓ, ਸਨਮੁਖ ਕਰੋ, ਮੇਰੀ ਅਰਜ਼ ਨੂੰ ਸੁਣੋ, ਮੇਰੀ ਬੇਨਤੀ ਨੂੰ ਪ੍ਰਵਾਨ ਕਰੋ। ਕਿਉਂਕਿ ਪ੍ਰੀਤ ਜਿਹੜੀ ਹੈ ਉਹ ਜਿੰਦ ਵੇਚ ਕੇ ਲੈਂਦੇ। ਜਿਨ੍ਹਾਂ ਨੇ ਪ੍ਰੀਤ ਕੀਤੀ ਹੈ ਉਹਨਾਂ ਨੇ ਇਸ ਤਨ ਦੀ ਪਰਵਾਹ ਨਹੀਂ ਕੀਤੀ, ਉਹਨਾਂ ਨੇ ਦੁਨੀਆ ਦੀ ਪਰਵਾਹ ਨਹੀਂ ਕੀਤੀ। ਇਸੇ ਕਰਕੇ ਕਹਿੰਦੇ, ਭਿੱਜਿਓ ਸਿੱਜਿਓ ਕੰਬਲੀ ਅੱਲਾ ਵਰਸਿਓ ਮੇਹ, ਜਾ ਮਿਲਾਂ ਤਿਨਾ ਸੱਜਣਾ ਟੁੱਟੇ ਨਾਹੀ ਨੇਹ। ਤੇਰਾ ਪ੍ਰੀਤ ਨਾ ਟੁੱਟੇ ਭਾਵੇਂ ਜੋ ਮਰਜ਼ੀ ਹੋ ਜਾਵੇ। ਹੋ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਹੇ ਮੇਰੇ ਪ੍ਰਭੂ ਪਿਆਰੇ, ਮੇਰੇ ਵੱਲ ਮੁਖ ਕਰੋ, ਆਪਣੀਆਂ ਨਜ਼ਰਾਂ ਮਿਲਾਓ, ਮੈਨੂੰ ਆਪਣੀਆਂ ਨਜ਼ਰਾਂ 'ਚ ਕਰੋ, ਤੁਹਾਡੀਆਂ ਨਜ਼ਰਾਂ ਦੇ ਥੱਲੇ ਮੈਂ ਰਹਿਣਾ ਚਾਹੁੰਦਾ। ਕਰਵਟ ਦੇ ਮੋਕੋ ਕਾਹੇ ਕੋ ਮਾਰੇ, ਮੈਨੂੰ ਪਿੱਠ ਦੇ ਕੇ ਕਿਉਂ ਮਾਰ ਰਹੇ ਹੋ, ਆਪਣੇ ਤੋਂ ਦੂਰ ਕਿਉਂ ਕਰ ਰਹੇ ਹੋ? ਮੈਂ ਤੁਹਾਡੇ ਤੋਂ ਦੂਰ ਨਹੀਂ ਰਹਿ ਸਕਦਾ। ਸਤਿਗੁਰ ਕਬੀਰ ਮਹਾਰਾਜ ਜੀ ਦਿਲ ਦੀ ਪੀੜਾ ਜ਼ਾਹਰ ਕਰ ਰਹੇ ਕਿ ਤੇਰੀ ਪ੍ਰੀਤ ਦੇ ਇਵਜ਼ ਦੇ ਵਿੱਚ ਤੇਰੇ ਦੀਵਾਨਿਆਂ ਨੂੰ ਇਸ ਤਨ ਦੀ ਵੀ ਪਰਵਾਹ ਨਹੀਂ। ਆਰਾ ਚੱਲ ਜਵੇ, ਜੋ ਮਰਜ਼ੀ ਹੋ ਜਵੇ, ਲੇਕਿਨ ਤੇਰੀ ਪ੍ਰੀਤ ਜਿਹੜੀ ਹੈ ਉਹ ਕਦੀ ਵੀ ਨਾ ਟੁੱਟੇ। ਇਸੇ ਕਰਕੇ ਉਹ ਕਹਿੰਦੇ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਜਿਨ੍ਹਾਂ ਨੇ ਸੱਚੀ ਪ੍ਰੀਤ ਜੋੜ ਲਈ ਹੈ, ਉਹ ਤੇਰੇ ਨਾਲ ਤੋੜ ਕੇ ਫਿਰ ਕਿਹਦੇ ਨਾਲ ਲਾਉਣਗੇ? ਤੇਰੇ ਵਰਗਾ ਹੈ ਹੀ ਨਹੀਂ ਦੁਨੀਆ ਤੇ ਕੋਈ। ਜੇ ਕੋਈ ਹੋਵੇ ਤਾਂ ਪ੍ਰੀਤ ਉਹਦੇ ਨਾਲ ਲੱਗ ਸਕਦੀ ਹੈ, ਪਰ ਦੁਨੀਆ ਹੀ ਤੇਰੀ ਬਣਾਈ ਹੋਈ ਹੈ। ਇਸ ਦੁਨੀਆ ਨੂੰ ਅਸੀਂ ਕੀ ਕਰਨਾ, ਅਸੀਂ ਇਸ ਬਾਜੀ ਨੂੰ ਕੀ ਕਰਨਾ, ਅਸੀਂ ਤਾਂ ਬਾਜੀਗਰ ਦੇ ਨਾਲ ਹੀ ਪ੍ਰੀਤ ਲਾਉਣੀ ਹੈ। ਜੋ ਤਨ ਚੀਰੇ ਅੰਗ ਨਾ ਮੋਰਿਓ, ਪਿੰਡ ਪਰੇ ਤੋਂ ਪ੍ਰੀਤ ਨਾ ਤੋਰਿਓ। ਕਹਿੰਦੇ ਜੇਕਰ ਮੇਰਾ ਤਨ ਨੂੰ ਚੀਰਿਆ ਜਾਵੇ ਤਾਂ ਮੈਂ ਕੋਈ ਵੀ ਪਿੱਛੇ ਨੂੰ ਹਟਣ ਦੀ ਕੋਸ਼ਿਸ਼ ਨਹੀਂ ਕਰੂੰਗਾ, ਅੰਗ ਨੂੰ ਮਰੋੜਾਂਗਾ ਨਹੀਂ, ਪਰ ਤੇਰੀ ਪ੍ਰੀਤ, ਤੇਰੀ ਕਰਵਟ ਜਿਹੜੀ ਹੈ ਉਹ ਮੈਨੂੰ ਮਨਜ਼ੂਰ ਨਹੀਂ, ਸਿਰ ਜਾਂਦਾ ਜਾਏ। ਇਸੇ ਕਰਕੇ ਕਹਿੰਦੇ ਸਤਿਗੁਰੂ ਰਵਿਦਾਸ ਮਹਾਰਾਜ, ਕਹਾ ਭਇਓ ਜੋ ਤਨ ਭਇਓ ਛਿਨ ਛਿਨ, ਪ੍ਰੇਮ ਜਾਏ ਤੋ ਡਰਪੋ ਤੇਰੋ ਜਨ, ਤੁਝੇ ਚਰਨ ਅਰਵਿੰਦ ਭਵਨ ਮਨ, ਪ੍ਰੇਮ ਜਾਏ ਤੋ ਡਰਪੋ ਤੇਰੋ ਜਨ। ਸਿਰਫ ਤੇਰੀ ਪ੍ਰੀਤ ਨਾ ਟੁੱਟੇ, ਇਹ ਸਰੀਰ ਜਿਹੜਾ ਛਿਨ ਛਿਨ ਕਰ ਦਿਓ, ਟੋਟੇ ਟੋਟੇ ਕਰ ਦਿਓ, ਟੁਕੜੇ ਹੋ ਜਾਣ, ਕੋਈ ਪਰਵਾਹ ਨਹੀਂ, ਲੇਕਿਨ ਤੇਰੀ ਪ੍ਰੀਤ ਨਾ ਟੁੱਟੇ, ਪ੍ਰੇਮ ਤੇਰੇ ਨਾਲ ਹੈ। ਜੋ ਤਨ ਚੀਰੇ ਅੰਗ ਨਾ ਮੋਰਿਓ, ਪਿੰਡ ਪਰੇ ਤੋ ਪ੍ਰੀਤ ਨਾ ਤੋਰਿਓ। ਕਹਿੰਦੇ ਜੇਕਰ ਇਹ ਸਰੀਰ ਜਾਂਦਾ ਹੈ ਤਾਂ ਜਾਵੇ, ਮਰ ਕੇ ਵੀ ਤੇਰੇ ਨਾਲੋਂ ਪ੍ਰੀਤ ਨਹੀਂ ਤੋੜਾਂਗੇ, ਤੇਰੇ ਨਾਲ ਹੀ ਪ੍ਰੀਤ ਰੱਖਾਂਗੇ। ਇੰਨਾ ਇਸ਼ਕ ਹੁੰਦਾ, ਨਾਮ ਦਾ ਐਡਾ ਇਸ਼ਕ ਹੈ। ਇਸੇ ਕਰਕੇ ਨਾਮ ਦੇ ਪਿਆਲੇ ਜਿਨ੍ਹਾਂ ਨੇ ਪੀਤੇ, ਉਹਨਾਂ ਨੂੰ ਇਸ ਦੁਨੀਆ ਦੀ ਕੀ ਪਰਵਾਹ ਹੈ। ਹੱਸਦੇ ਹੱਸਦੇ ਫਾਂਸੀਆਂ ਤੇ ਚੜ੍ਹ ਜਾਂਦੇ, ਹੱਸਦੇ ਹੱਸਦੇ ਆਰੇ ਸਿਰ ਤੇ ਚੱਲ ਜਾਂਦੇ, ਬੰਦ ਬੰਦ ਕਟਵਾ ਦਿੰਦੇ, ਟੁਕੜੇ ਝੋਲੀਆਂ 'ਚ ਪਵਾ ਲੈਂਦੇ ਬੱਚਿਆਂ ਦੇ। ਪ੍ਰੀਤ ਪਰਮਾਤਮਾ ਨਾਲ ਹੈ, ਗੁਰੂ ਦੇ ਨਾਲ ਪ੍ਰੀਤ ਹੈ। ਹਮ ਤੁਮ ਬੀਚ ਭਇਓ ਨਹੀਂ ਕੋਈ, ਤੁਮੇ ਸੁਕੰਤ ਨਾਰ ਹਮ ਸੋਈ। ਕਹਿੰਦੇ ਤੁਹਾਡੇ ਤੇ ਮੇਰੇ ਵਿੱਚ ਹੁਣ ਕੋਈ ਵਿੱਥ ਨਹੀਂ ਹੈ, ਕੋਈ ਫਰਕ ਨਹੀਂ ਹੈ। ਤੁਸੀਂ ਹੀ ਮੇਰੇ ਕੰਤ ਹੋ ਤੇ ਮੈਂ ਤੁਹਾਡੀ ਨਾਰ ਹਾਂ, ਜੀਵ ਇਸਤਰੀ ਹਾਂ, ਤੁਸੀਂ ਮੇਰੇ ਪਤੀ ਹੋ। ਇਸ ਕਰਕੇ ਪ੍ਰੀਤ ਮੇਰੀ ਜਿਹੜੀ ਹੈ ਤੁਹਾਡੇ ਨਾਲ ਹੈ। ਉਹਨਾਂ ਨੇ ਪ੍ਰੀਤ ਨੂੰ ਇੱਥੇ ਤੱਕ ਕਿਹਾ, ਕਿ ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੇ, ਮੈਂ ਤਾਂ ਮੋਲ ਮਹਿੰਗੀ ਜੀ ਲਈ ਜੀ ਸਟੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਕਿ ਮੇਰੀ ਪ੍ਰੀਤ ਤੇਰੇ ਨਾਲੋਂ ਘਟੇ ਨਾ, ਮੈਂ ਤਾਂ ਇਹ ਜਿੰਦ ਵੇਚ ਕੇ ਲਈ ਹੈ, ਜਿੰਦ ਦੇ ਵੱਟੇ 'ਚ ਲਈ ਹੈ। ਇਸ ਕਰਕੇ ਇਸ ਪ੍ਰੀਤ ਤੋਂ ਉਹ ਕਦੇ ਵੀ ਜਿਹੜਾ ਹੈ ਪਿੱਛੇ ਨਹੀਂ ਹਟ ਸਕਦੇ। ਦੁਨੀਆ ਦੀ ਉਹਨਾਂ ਨੂੰ ਕੋਈ ਪਰਵਾਹ ਨਹੀਂ। ਉਹਨਾਂ ਨੂੰ ਇਹ ਨਹੀਂ ਕਿ ਸਾਡੀ ਜ਼ਿੰਦਗੀ ਹੋਰ ਚਾਹੀਦੀ ਹੈ, ਉਹਨਾਂ ਦਾ ਤਾਂ ਚੱਕਵੀਂ ਚੱਕਵੇਂ ਵਾਲਾ ਮੇਲ ਹੈ। ਪਰਮਾਤਮਾ ਦੇ ਨਾਲ ਹਰ ਟਾਈਮ ਪ੍ਰੀਤ ਲੱਗੀ ਰਹਿੰਦੀ ਹੈ, ਸੁਰਤ ਪਰਮਾਤਮਾ ਦੇ ਵਿੱਚ ਰਹਿੰਦੀ ਹੈ, ਹਰ ਟਾਈਮ ਉਸ ਦੇ ਨਾਲ ਬਿਰਤੀ ਲਾ ਕੇ ਰੱਖਦੇ ਹੈ, ਨਾਮ 'ਚ ਭਿੱਜੇ ਰਹਿੰਦੇ ਹੈ। ਕਹਿਤ ਕਬੀਰ ਸੁਨੋ ਰੇ ਲੋਈ। ਸਤਿਗੁਰੂ ਕਬੀਰ ਮਹਾਰਾਜ ਜੀ ਕਹਿ ਰਹੇ ਕਿ ਲੋਕੋ, ਦੁਨੀਆ ਦੇ ਲੋਕੋ ਸੁਣੋ, ਅਬ ਤੁਮਾਰੀ ਪ੍ਰਤੀਤ ਨਾ ਹੋਈ, ਕਿ ਤੁਹਾਡੇ ਕਰਕੇ ਮੇਰੀ ਉਸ ਪਰਮਾਤਮਾ ਨਾਲੋਂ ਜੇਕਰ ਦੂਰੀ ਬਣਦੀ ਹੈ ਤਾਂ ਮੈਨੂੰ ਤੁਹਾਡੀ ਲੋੜ ਨਹੀਂ। ਕਿਉਂ? ਕਿਉਂਕਿ ਮੋਹ ਦੇ ਕਰਕੇ ਪ੍ਰਤੀਤ ਜਿਹੜੀ ਪ੍ਰੀਤ ਟੁੱਟਦੀ ਹੈ, ਤਾਂ ਉਹ ਕਹਿੰਦੇ ਮੋਹ ਜਿਹੜਾ ਦੁਨੀਆ ਦੇ ਨਾਲੋਂ ਤੋੜ ਲਿਆ ਸੀ। ਇਸੇ ਕਰਕੇ ਉਹਨਾਂ ਨੇ ਮੋਹ ਨੂੰ ਸਭ ਤੋਂ ਵੱਡਾ ਜਿਹੜਾ ਵਿੱਚ ਫਰਕ ਬਤਾਇਆ, ਦੱਸਿਆ ਕਿ ਪਰਮਾਤਮਾ ਦੇ ਨਾਲ ਜੇਕਰ ਮਿਲਣਾ ਹੈ ਤਾਂ ਮੋਹ ਤੋੜਨਾ ਪੈਣਾ ਦੁਨੀਆ ਨਾਲੋਂ, ਮੋਹ ਮਾਇਆ ਛੱਡਣੀ ਪੈਣੀ ਹੈ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਹੈ, ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਧੇ, ਆਪਣੇ ਛੂਟਨ ਕੋ ਯਤਨ ਕਰੋ, ਹਮ ਛੂਟੇ ਤੁਮ ਆਰਾਧੇ। ਮਾਧੋ ਹੋ ਜਾਣਤ ਐਸੀ ਤੈਸੀ, ਅਬ ਕਿਆ ਕਰੋਗੇ ਐਸੀ। ਇੰਨੀ ਪ੍ਰੀਤ ਤੇਰੇ ਨਾਲ ਗੂੜ੍ਹੀ ਲਾ ਲਈ। ਕਹਿੰਦੇ ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਚੰਦ ਤੋ ਹਮ ਪੈ ਹੈ ਚਕੋਰਾ। ਤੇਰੇ ਨਾਲ ਪ੍ਰੀਤ ਹੈ। ਜੇ ਤੂੰ ਤੀਰਥ ਹੈ ਤਾਂ ਅਸੀਂ ਜਾਤੀ ਹੈ, ਜੇ ਤੂੰ ਪਹਾੜ ਹੈ ਤਾਂ ਅਸੀਂ ਮੋਰ ਹੈ। ਸੋ ਐਸੀ ਪ੍ਰੀਤ ਜਿਹੜੀ ਹੈ ਪਰਮਾਤਮਾ ਦੇ ਨਾਲ ਉਹ ਲਾਉਂਦੇ ਹੈ ਕਿ ਦੁਨੀਆ ਦਾ ਮੋਹ ਜਿਹੜਾ ਸਾਰਾ ਹੀ ਛੱਡ ਦਿੰਦੇ ਹੈ, ਨਾ ਪਦਾਰਥਾਂ ਦਾ, ਨਾ ਰਿਸ਼ਤੇ ਨਾਤਿਆਂ ਦਾ, ਮੋਹ ਮਾਇਆ ਭੰਗ ਕਰ ਦਿੰਦੇ ਹੈ। ਸੋ ਸਤਿਗੁਰ ਕਬੀਰ ਮਹਾਰਾਜ ਜੀ ਇਸ ਸ਼ਬਦ ਦੇ ਵਿੱਚ ਉਸ ਦੀ ਪ੍ਰੀਤ ਸੱਚੀ ਨੂੰ ਤੋੜਨਾ ਨਹੀਂ ਚਾਹੁੰਦੇ। ਇਸੇ ਕਰਕੇ ਉਹ ਕਹਿ ਰਹੇ ਹੈ ਕਿ ਸਾਨੂੰ ਇਸ ਦੇ ਇਵਜ਼ ਦੇ ਵਿੱਚ ਸਰੀਰ ਦੇ ਉੱਤੋਂ ਦੀ ਆਰਾ ਵੀ ਚੱਲ ਜਾਵੇ, ਸਿਰ ਦੇ ਉੱਤੋਂ ਦੀ ਆਰਾ ਚੱਲ ਜਾਵੇ, ਹਾਲਾਂਕਿ ਸਾਡੇ ਕੋਲ ਬੜੀਆਂ ਐਗਜ਼ਾਮਪਲਾਂ ਹੈ ਕਿ ਜਿਨ੍ਹਾਂ ਨੇ ਬੰਦ-ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ। ਇਹ ਸਾਰਾ ਕੁਝ ਕਿਉਂ ਹੋਇਆ? ਕਿਉਂਕਿ ਉਹਨਾਂ ਦੀ ਪ੍ਰੀਤ ਪਰਮਾਤਮਾ ਨਾਲ ਹੈ।
ਗੁਰੂ ਦੇ ਸਨਮੁਖ ਖੜੇ ਹੈ। ਸੋ ਪਰਮਾਤਮਾ ਦੀ ਪ੍ਰੀਤ ਨੂੰ ਕਿੱਡੀ ਮਹੱਤਤਾ ਹੈ, ਪਰ ਦੁਨੀਆ ਦੇ ਵਿੱਚ ਕਰੋੜਾਂ ਦੇ ਵਿੱਚ ਇੱਕ ਅੱਧਾ ਹੁੰਦਾ ਜਿਹੜਾ ਇਸ ਰੰਗ ਦੇ ਵਿੱਚ ਰੰਗਿਆ ਜਾਂਦਾ, ਕਿਉਂਕਿ ਦੁਨੀਆ ਜਿਹੜੀ ਹੈ ਇਹ ਤਾਂ ਬਹੁਤ ਮਿੱਠੀ ਲੱਗਦੀ ਹੈ, ਇਹਦੇ ਰਸ ਕਸ ਬੜੇ ਮਿੱਠੇ ਹੈ, ਪਰ ਅਖੀਰ ਤੇ ਫਲ ਇਹਦਾ ਉਹ ਜ਼ਹਿਰ ਹੈ। ਪਰ ਜਿਨ੍ਹਾਂ ਨੇ ਪਹਿਲਾ ਕੌੜਾ ਘੁੱਟ ਭਰ ਲਿਆ, ਉਹ ਉਸ ਅੰਮ੍ਰਿਤ ਨੂੰ ਪੀ ਗਏ ਔਰ ਐਸਾ ਅੰਮ੍ਰਿਤ ਪੀਤਾ ਸਦਾ ਹੀ ਖੇੜੇ ਦੇ ਵਿੱਚ ਚਲੇ ਜਾਂਦੇ ਹੈ। ਸੋ ਸਤਿਗੁਰ ਕਬੀਰ ਮਹਾਰਾਜ ਜੀ ਪਰਮਾਤਮਾ ਦੀ ਪ੍ਰੀਤ ਨੂੰ ਇੰਨੀ ਮਹੱਤਤਾ ਦਿੰਦੇ ਹੈ ਕਿ ਮੈਨੂੰ ਤੁਸੀਂ ਪਿੱਠ ਨਾ ਕਰੋ, ਮੈਂ ਤੁਹਾਡੀ ਪ੍ਰੀਤ ਦੇ ਵਿੱਚ ਬੱਝਾ ਹੋਇਆ ਹਾਂ, ਤੁਹਾਡੇ ਤੋਂ ਬਿਨਾਂ ਕੋਈ ਹੈ ਹੀ ਨਹੀਂ ਹੋਰ ਮੇਰਾ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਹੈ ਕਿ ਪ੍ਰੀਤ ਜਿਹੜੀ ਤੇਰੇ ਨਾਲ ਲਾਈ ਹੈ। ਸੋ ਆਓ ਇਸ ਸ਼ਬਦ ਤੋਂ ਸਿੱਖਿਆ ਲਈਏ ਕਿ ਉਸ ਪਰਮਾਤਮਾ ਦੇ ਨਾਲ ਜੇਕਰ ਪ੍ਰੀਤ ਲਾਉਣੀ ਹੈ ਤੇ ਦੁਨੀਆ ਨਾਲੋਂ ਪ੍ਰੀਤ ਤੋੜਨੀ ਪੈਣੀ ਹੈ। ਇੱਕ ਨੇ ਹੀ ਰਹਿਣਾ, ਚਾਹੇ ਜਗਤ ਨੂੰ ਰੱਖ ਲਓ ਤੇ ਚਾਹੇ ਭਗਤ ਨੂੰ ਰੱਖ ਲਓ। ਜੇਕਰ ਜੱਗ ਨੂੰ ਰੱਖਣਾ ਤੇ ਰੱਬ ਨਹੀਂ ਬਚਣਾ, ਤੇ ਜੇਕਰ ਰੱਬ ਨੂੰ ਰੱਖਣਾ ਤੇ ਜੱਗ ਨਹੀਂ ਬਚਣਾ। ਸੋ ਇਸ ਕਰਕੇ ਉਸ ਦੀ ਪ੍ਰੀਤ ਜਿਹੜੀ ਹੈ ਜੇਕਰ ਸੱਚੀ ਕਮਾਉਣੀ ਹੈ ਤੇ ਕਮਾਏ ਤੋਂ ਬਿਨਾਂ ਛੁਟਕਾਰਾ ਵੀ ਹੈ ਨਹੀਂ, 84 ਦਾ ਚੱਕਰ ਵੀ ਤਾਂ ਹੀ ਖਤਮ ਹੋਣਾ ਹੈ ਜੇਕਰ ਉਹਦੇ ਨਾਲ ਸੱਚੀ ਪ੍ਰੀਤ ਲਾਵਾਂਗੇ। ਸੋ ਆਓ ਗੁਰੂ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰੀਏ, ਅਰਦਾਸ ਕਰੀਏ, ਅਰਜ਼ੋਈ ਕਰੀਏ ਕਿ ਇੰਨਾ ਬੈਰਾਗ ਤੇ ਤਿਆਗ ਜਿਹੜਾ ਇਸ ਹਿਰਦੇ ਦੇ ਵਿੱਚ ਪੈਦਾ ਕਰ ਦਿਓ ਕਿ ਬਾਕੀ ਸਵਾਸਾਂ ਦੀ ਪੂੰਜੀ ਤੁਹਾਡੇ ਲੇਖੇ ਦੇ ਵਿੱਚ ਲੱਗ ਜਾਵੇ। ਅਜਿਹੀ ਪ੍ਰੀਤ ਜਿਹੜੀ ਪੈਦਾ ਕਰੋ ਤਾਂ ਕਿ ਦੁਨੀਆ ਦਾ ਤੇ ਮੋਹ ਜਿਹੜਾ ਹੈ ਤੁਹਾਡੀ ਕਿਰਪਾ ਤੋਂ ਬਿਨਾਂ ਟੁੱਟ ਨਹੀਂ ਸਕਦਾ। ਬੰਦੇ ਦੇ ਵੱਸ ਦੀ ਗੱਲ ਨਹੀਂ ਹੈ, ਤੁਹਾਡੀ ਕਿਰਪਾ ਤੋਂ ਬਿਨਾਂ ਕੁਛ ਨਹੀਂ ਹੋ ਸਕਦਾ। ਤੁਹਾਡੀ ਨਜ਼ਰ ਸਵੱਲੀ ਹੋਵੇਗੀ ਤਾਂ ਹੀ ਰਸਤਾ ਮਿਲਣਾ ਹੈ, ਤਾਂ ਹੀ ਮਾਰਗ ਮਿਲਣਾ ਹੈ। ਸੋ ਆਓ ਇਹ ਬੇਨਤੀਆਂ ਨੂੰ ਕਰਦੇ ਹੋਏ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੀਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ਣ, ਬਾਣੀ ਦੇ ਭਾਵ ਨੂੰ ਮਨ ਤੱਕ ਪਹੁੰਚਾਉਣ ਲਈ ਆਪ ਆਪਣੀ ਮੱਤ ਦੇਣ, ਕਿਉਂਕਿ ਬਾਣੀ ਦਾ ਅੱਖਰੀ ਗਿਆਨ ਨਹੀਂ ਹੈ, ਅੱਖਰਾਂ ਵਿੱਚ ਨਹੀਂ ਹੈ ਬਾਣੀ, ਬਾਣੀ ਭਾਵਕ ਹੈ, ਨਿਰਗੁਣ ਹੈ। ਸੋ ਇਹਨਾਂ ਬੇਨਤੀ ਅਰਦਾਸਾਂ ਅਰਜ਼ੋਈਆਂ ਨੂੰ ਕਰਦੇ ਹੋਏ ਗੁਰੂ ਮਹਾਰਾਜ ਦੇ ਚਰਨਾਂ 'ਚ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।